Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੋ ਹਜ਼ਾਰ ਚੌਵੀ ਦਾ ਮਾਤਾ ਦਾ ਮੇਲਾ ਸ਼ੁਰੂ ਹੋ ਚੁੱਕਾ ਜੀ। ਬਹੁਤ ਬਹੁਤ ਵਧਾਈਆਂ ਸਾਰੇ ਮਾਤਾ ਦੇ ਭਗਤਾਂ ਨੂੰ ਜਿਹੜੇ ਜਾ ਰਹੇ ਆ Mata rani ਦੇ ਦਰਸ਼ਨਾਂ ਨੂੰ। ਤੇ ਉਸੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮਹੰਤ ਚਿਮਟੇ ਵਾਲਿਆਂ ਵੱਲੋਂ ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਸਹਿਯੋਗ ਦੇ ਨਾਲ ਲੰਗਰ ਲੱਗਦਾ ਜੀ ਮਹਿਕ ਰੈਸਟੋਰੈਂਟ ਦੇ ਮੂਹਰੇ ਤੇ, ਉਹਦੀ ਆਰੰਭਤਾ ਹੋਣ ਲੱਗੀ ਅੱਜ ਜੀ। ਤੇ ਟੈਂਟ ਲੱਗ ਚੁੱਕੇ ਆ, ਤਿਆਰੀਆਂ ਚੱਲ ਰਹੀਆਂ ਪੂਰੇ ਜ਼ੋਰਾਂ ਤੇ, ਤੇ ਸੇਵਾਦਾਰ ਸੇਵਾ ਕਰੀ ਜਾਂਦੇ ਆ। ਸੇਖੋ ਸਾਹਿਬ ਵੀ ਪਹੁੰਚੇ ਆ। ਹਾਂਜੀ ਸੇਖੋ ਸਾਹਿਬ, ਕੀ ਹਾਲ ਚਾਲ ਆ? ਤਿਆਰੀਆਂ ਸੇਵਾ ਕਰੀ ਜਾਂਦੇ ਵੇ ਤੁਸੀਂ। ਇੱਧਰ ਡੀਜੇ ਵਾਲੇ ਡੀਜੇ ਫਿੱਟ ਕਰੀ ਜਾਂਦੇ ਆ। ਕੁਲਵੀਰ ਹੁਣੀ ਲੱਗੇ ਹੋਏ। ਕੁਲਵੀਰ ਕਿੱਦਾਂ?
ਵਧੀਆ ਭਾਜੀ, ਵਧੀਆ।
ਵਧੀਆ ਆ। ਉਹ ਕਰਦੇ ਫਿਰ ਦੰਦੀ ਕੱਢੀ ਜਾਣਾ, ਜਲਦੀ ਜਲਦੀ ਕਰ ਜਰਾ।
ਬੰਦੇ ਗਏ ਹੋਏ ਆ।
ਅੱਛਾ।
ਭਾਜੀ ਸਾਡੇ ਫੋਰਮੈਨ ਨਵੇਂ ਆਏ ਆ।
ਇਹ ਨਵਾਂ ਫੋਰਮੈਨ ਆਇਆ ਆ, ਕੰਮ ਸਿਖਾ ਦੇ ਇਹਨੂੰ ਫੇਰ।
ਨਵੇਂ ਫੋਰਮੈਨ ਆ। ਅਸੀਂ ਤਾਂ ਆਪ ਸਿੱਖਣ ਡਏ ਆ।
ਇੱਧਰ ਸਾਡੇ ਟੈਂਕੂ ਬਾਈ ਹੁਣੀ, ਅੰਕਲ ਰਾਜ ਜੀ। ਅੰਕਲ ਜੀ ਕੀ ਹਾਲ ਚਾਲ ਆ? ਲੱਗੇ ਸੇਵਾ ਕਰਨ। ਇੱਧਰ ਸਾਡਾ ਵੀਰ ਗੁਰਿੰਦਰ ਸਿੰਘ। ਗੁਰਿੰਦਰ ਸਿੰਘ ਕੀ ਹਾਲ ਚਾਲ ਆ? ਚੜ੍ਹਦੀ ਕਲਾ ਜੀ, ਸੇਵਾ ਕਰੀ ਜਾਂਦੇ ਆ। ਕਿਆ ਬਾਤ ਆ। ਤੇ ਜੁੜ ਰਹੀਓ ਨਾਲ, ਤੁਹਾਨੂੰ ਸਾਰਾ ਜਿਹੜਾ ਪ੍ਰੋਗਰਾਮ ਆ, ਪੰਜ ਦਿਨ ਦਾ ਇਹ ਲੰਗਰ ਆ ਜੀ, ਪੰਜ ਦਿਨ ਲੰਗਰ ਚੱਲਣਾ ਆ। ਮਾਂ ਜੀ ਆਉਣਗੇ, ਇਹਦੀ ਆਰੰਭਤਾ ਕਰਨਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਹੋਰ ਪਿੰਡ ਦੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤੇ ਆਲਣ ਤੋਂ ਮਾਤਾ ਨੂੰ ਫਿਰ ਬਾਕੀ ਦੀ ਵੀਡੀਓ ਬਣਾਉਂਦੇ ਆ ਜੀ। ਲਓ ਜੀ, ਇੱਧਰ ਹੋ ਰਹੀਆਂ ਪ੍ਰਸ਼ਾਦੇ ਪਾਣੀ ਦੀਆਂ ਤਿਆਰੀਆਂ, ਬ੍ਰੈਡ ਪਕੌੜੇ ਨਿਕਲੀ ਜਾਂਦੇ ਆ, ਨਾਲ ਬਣੀਆਂ ਦਾਲ ਸਬਜ਼ੀ ਤੇ ਲੰਗਰ। ਹਲਵਾਈ ਸਾਹਿਬ ਲੱਗੇ। ਕਿੱਦਾਂ ਜਤਿੰਦਰ ਸਿੰਘ, ਕੀ ਹਾਲ ਆ? ਇੱਧਰ ਜਤਿੰਦਰ ਸਿੰਘ ਦਾਲ ਬਣਾਈ ਜਾਂਦਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ, ਰੌਣਕਾਂ ਲੱਗੀਆਂ ਪੂਰੀਆਂ ਖੂਹ ਤੇ। ਇੱਧਰ ਨਿਕਲੀ ਜਾਂਦੇ ਬ੍ਰੈਡ ਪਕੌੜੇ। ਤੇ ਇੱਧਰ ਬੀਬੀਆਂ ਭੈਣਾਂ ਬਣਾਈ ਜਾਂਦੀਆਂ ਪ੍ਰਸ਼ਾਦੇ। ਦੁਪਹਿਰ ਨੂੰ ਚੱਲੂਗਾ ਪ੍ਰਸ਼ਾਦਾ, ਸਵੇਰ ਨੂੰ ਚਾਹ ਨਾਲ ਪਕੌੜਾ ਹੈ। ਕਿਆ ਬਾਤ ਹੈ, ਸੇਵਾ ਲੁੱਟੀ ਜਾਂਦੀਆਂ, ਦੇਖ ਲਓ ਬੀਬੀਆਂ ਭੈਣਾਂ ਲੁੱਟੀ ਜਾਂਦੀਆਂ ਸੇਵਾ। ਕਾ ਜੀ। ਕਿੱਦਾਂ ਜੀ? ਸਤਿ ਸ਼੍ਰੀ ਅਕਾਲ।
ਅੱਗ ਜ਼ਿਆਦਾ ਆ, ਅੱਗ ਬਹੁਤ ਆ, ਅੱਗ ਜ਼ਿਆਦਾ ਆ।
ਬਿਲਕੁਲ ਜੀ ਬਿਲਕੁਲ। ਸਾਡੇ ਕਾਂਤਾ ਆਂਟੀ ਜੀ ਇਹ ਵੀ ਸੇਵਾ ਕਰਨ ਆਏ ਆ। ਲਓ ਜੀ ਮਹੰਤ ਜੀ ਪਹੁੰਚ ਚੁੱਕੇ ਆਪਣੇ ਵਿੱਚ।
ਗਾਂਧੀ ਜੀ ਵੀ ਕਿਹੜੇ ਗਾਂਧੀ ਜੀ ਹੈ? ਗਾਂਧੀ ਜੀ, ਗਾਂਧੀ ਕਿਹੜੇ ਗਾਂਧੀ ਬਈ?
ਕਿੰਨਾ ਤੇਰੇ ਜਾਗਿਆ ਅੱਜ ਮੈਂ ਜਾਗਿਆ,
ਕਿੰਨਾ ਤੇਰੇ ਜਾਗਿਆ ਅੱਜ ਮੈਂ ਜਾਗਿਆ, ਕਿੰਨਾ ਤੇਰੇ ਜਾਗਿਆ ਅੱਜ ਮੈਂ ਜਾਗਿਆ,
ਕਿੰਨਾ ਤੇਰੇ ਜਾਗਿਆ ਅੱਜ ਮੈਂ ਜਾਗਿਆ, ਚੰਨ ਕੋਲੋਂ ਪੁੱਛ ਲੈ
ਤੇ ਤਾਰਿਆਂ ਤੋਂ ਪੁੱਛ ਲੈ। ਕਿੰਨਾ ਤੇਰੇ ਜਾਗਿਆ ਅੱਜ ਮੈਂ ਜਾਗਿਆ, ਕਿੰਨਾ ਤੇਰੇ ਜਾਗਿਆ ਅੱਜ ਮੈਂ ਜਾਗਿਆ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ।
ਕਿੰਨਾ ਮੈਂ ਦੀਵਾਨਾ ਮਾਏ ਤੇਰੇ ਨਾਮ ਦਾ,
ਕਿੰਨਾ ਮੈਂ ਦੀਵਾਨਾ ਮੈਂ ਤੇਰੇ ਨਾਮ ਦਾ, ਕਿੰਨਾ ਮੈਂ ਦੀਵਾਨਾ ਮੈਂ ਤੇਰੇ ਨਾਮ ਦਾ, ਕਿੰਨਾ ਮੈਂ ਦੀਵਾਨਾ ਮੈਂ ਤੇਰੇ ਨਾਮ ਦਾ। ਇੱਕ ਕੋਲੋਂ ਪੁੱਛ ਭਾਵੇਂ ਸਾਰਿਆਂ ਤੋਂ ਪੁੱਛ ਲੈ। ਕਿੰਨਾ ਤੇਰੇ ਜਾਗੇ ਅੱਜ ਮੈਂ ਜਾਗਿਆ, ਕਿੰਨਾ ਤੇਰੇ ਜਾਗੇ ਅੱਜ ਮੈਂ ਜਾਗਿਆ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ।
ਜਿੱਥੇ ਜੋਤ ਜਗੀ ਤੇਰੀ
ਉੱਥੇ ਪਹੁੰਚ ਜਾਣਾ ਹਾਂ, ਜਿੱਥੇ ਜੋਤ ਜਗੇ ਤੇਰੀ ਉੱਥੇ ਪਹੁੰਚ ਜਾਣਾ,
ਭਗਤਾਂ ਦੇ ਨਾਲ
ਬੇਟਾ ਤੇਰੀ ਆਈ ਗਾਨਾ, ਭਗਤਾਂ ਦੇ ਨਾਲ ਬੇਟਾ ਤੇਰੀ ਆਈ ਗਾਨਾ, ਉਹ ਭਗਤਾਂ ਦੇ ਨਾਲ ਬੇਟਾ ਤੇਰੀ ਆਈ ਗਾਨਾ।
ਕਿੰਨਾ ਤੇਰਾ ਨਾਮ ਮਈਆ ਮੈਂ ਉਚਾਰਦਾ,
ਕਿੰਨਾ ਤੇਰਾ ਨਾਮ ਮਈਆ ਮੈਂ ਉਚਾਰਦਾ, ਕਿੰਨਾ ਤੇਰਾ ਨਾਮ ਮਈਆ ਮੈਂ ਉਚਾਰਦਾ।
ਬੇਟਾ ਕੋਲੋਂ ਪੁੱਛ ਲੈ, ਜੈਕਾਰਿਆਂ
ਤੋਂ ਪੁੱਛ ਲੈ, ਕਿੰਨਾ ਤੇਰੇ ਜਾਗੇ ਅੱਜ ਮੈਂ ਜਾਗਿਆ, ਕਿੰਨਾ ਤੇਰੇ ਜਾਗੇ ਅੱਜ ਮੈਂ ਜਾਗਿਆ। ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ।
ਹਰ ਪਲ ਤੇਰਾ ਮੈਂ ਦੀਦਾਰ
ਮਾਏ ਚਾਹੁੰਦਾ ਹਾਂ, ਹਰ ਪਲ ਤੇਰਾ ਮੈਂ ਦੀਦਾਰ ਮਾਏ ਚਾਹੁੰਦਾ ਹਾਂ।
ਤੱਕਣਾ ਮੈਂ ਤੈਨੂੰ ਬਾਰ ਬਾਰ
ਮਾਏ ਚਾਹੁੰਦਾ ਹਾਂ, ਤੱਕਣਾ ਮੈਂ ਤੈਨੂੰ ਬਾਰ ਬਾਰ ਮਾਏ ਚਾਹੁੰਦਾ ਹਾਂ, ਤੱਕਣਾ ਮੈਂ ਤੈਨੂੰ ਬਾਰ ਬਾਰ ਮਾਏ ਚਾਹੁੰਦਾ ਹਾਂ।
ਕਿੰਨਾ ਇੰਤਜ਼ਾਰ ਰਹਿੰਦਾ
ਤੇਰੇ ਆਉਣ ਦਾ, ਕਿੰਨਾ ਇੰਤਜ਼ਾਰ ਰਹਿੰਦਾ ਤੇਰੇ ਆਉਣ ਦਾ, ਕਿੰਨਾ ਇੰਤਜ਼ਾਰ ਰਹਿੰਦਾ ਤੇਰੇ ਆਉਣ ਦਾ।
ਵਾਅਦਿਆਂ ਤੋਂ ਪੁੱਛ ਲੈ
ਤਾਰਿਆਂ ਤੋਂ ਪੁੱਛ ਲੈ, ਕਿੰਨਾ ਤੇਰੇ ਜਾਗੇ ਅੱਜ ਮੈਂ ਜਾਗਿਆ, ਕਿੰਨਾ ਤੇਰੇ ਜਾਗੇ ਅੱਜ ਮੈਂ ਜਾਗਿਆ। ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ।
ਕਰੇਂਗੀ ਤੂੰ ਆਸ ਪੂਰੀ ਲਾ ਕੇ ਆਸ
ਰੱਖੀਏ, ਕਰੇਗੀ ਤੂੰ ਆਸ ਪੂਰੀ ਲਾ ਕੇ ਆਸ ਰੱਖੀਏ।
ਤੋੜ ਨਾ ਤੂੰ ਦੇਵੀਂ ਆਸ
ਬੜੀ ਖਾਸ ਰੱਖੀਏ, ਤੋੜ ਨਾ ਤੂੰ ਦੇਵੀਂ ਆਸ ਬੜੀ ਖਾਸ ਰੱਖੀਏ, ਤੋੜ ਨਾ ਤੂੰ ਦੇਵੀਂ ਆਸ ਬੜੀ ਖਾਸ ਰੱਖੀਏ।
ਕਿੰਨਾ ਯਤਨ ਕੀਤਾ ਤੈਨੂੰ ਮੈਂ
ਬੁਲਾਉਂਦਾ, ਕਿੰਨਾ ਯਤਨ ਕੀਤਾ ਤੈਨੂੰ ਮੈਂ ਬੁਲਾਉਂਦਾ, ਕਿੰਨਾ ਯਤਨ ਕੀਤਾ ਤੈਨੂੰ ਮੈਂ ਬੁਲਾਉਂਦਾ।
ਆਵਾਜ਼ਾਂ ਕੋਲੋਂ ਪੁੱਛ ਲੈ,
ਇਸ਼ਾਰਿਆਂ ਤੋਂ ਪੁੱਛ ਲੈ, ਕਿੰਨਾ ਤੇਰੇ ਜਾਗੇ ਅੱਜ ਮੈਂ ਜਾਗਿਆ, ਕਿੰਨਾ ਤੇਰੇ ਜਾਗੇ ਅੱਜ ਮੈਂ ਜਾਗਿਆ। ਚੰਨ ਕੋਲੋਂ ਪੁੱਛ ਲੈ ਸਿਤਾਰਿਆਂ ਤੋਂ ਪੁੱਛ ਲੈ, ਚੰਨ ਕੋਲੋਂ ਪੁੱਛ ਲੈ, ਸਿਤਾਰਿਆਂ ਤੋਂ ਪੁੱਛ ਲੈ।
ਕਿੰਨੀ ਵਾਰੀ ਦਰ ਤੇਰੇ ਚੱਕਰ ਲਗਾਏ
ਮੈਂ, ਕਿੰਨੀ ਵਾਰੀ ਦਰ ਤੇਰੇ ਚੱਕਰ ਲਗਾਏ ਮੈਂ।
ਮੰਦਰਾਂ 'ਚ ਜਾ ਕੇ ਦਾਤੀ
ਟੱਲ ਖੜਕਾਏ ਮੈਂ, ਮੰਦਿਰਾਂ 'ਚ ਜਾ ਕੇ ਦਾਤੀ ਟੱਲ ਖੜਕਾਏ ਮੈਂ, ਮੰਦਿਰਾਂ 'ਚ ਜਾ ਕੇ ਦਾਤੀ ਟੱਲ ਖੜਕਾਏ ਮੈਂ।
ਕਿੰਨਾ ਸ਼ੋਰ ਪਾਇਆ
ਤੇਰੀ ਜੈ ਜੈਕਾਰ ਦਾ, ਕਿੰਨਾ ਸ਼ੋਰ ਪਾਇਆ ਤੇਰੀ ਜੈ ਜੈਕਾਰ ਦਾ, ਕਿੰਨਾ ਸ਼ੋਰ ਪਾਇਆ ਤੇਰੀ ਜੈ ਜੈਕਾਰ ਦਾ।
ਛੈਣਿਆਂ ਤੋਂ ਪੁੱਛ ਲੈ,
ਨਗਾਰਿਆਂ ਤੋਂ ਪੁੱਛ ਲੈ।
ਲੋ ਜੀ, ਲੰਗਰ ਤੋਂ ਪਹੁੰਚ ਗਏ ਘਰ ਆਪਾਂ। ਹੁਣ ਚੱਕਣਾ ਬੈਗ ਤੇ ਜਾਣਾ ਕੰਮ ਤੇ, ਪਹਿਲਾਂ ਜੰਡਿਆਲੀ, ਉਸ ਤੋਂ ਬਾਅਦ ਭਾਰਤਵਾਜੀਆਂ ਇੱਕ ਹੋਰ ਆਪਣਾ ਕੰਮ ਚੱਲਦਾ, ਉਹ ਚੈੱਕ ਕਰਨ ਜਾਣਾ ਆ। ਚੱਕੀਏ ਬੈਗ, ਪਹਿਲਾਂ ਜੰਡਿਆਲੀ ਵਾਲਾ ਕੰਮ ਕਰੀਏ, ਨਾਲ ਲੈ ਕੇ ਚੱਲਦੇ। ਚੱਲੀਏ ਆਪਾਂ ਫੇਰ, ਪਹਿਲਾਂ ਬੈਗ ਚੱਕ ਲਈਏ ਬਾਈ। ਤੇ ਬੈਗ ਆਪਾਂ ਪਾ ਲਿਆ ਮੋਢਿਆਂ ਤੇ, ਤੇ ਇਹ ਬੈਗ ਆਪਣੀ ਵਰਕਸ਼ਾਪ ਵਿੱਚ ਸਾਰਾ ਸਮਾਨ ਆ ਬਿਜਲੀ ਦਾ, ਜੋ ਵੀ ਕੰਮ ਕਰਨਾ ਪੈ ਜਾਵੇ, ਨਿੱਕੀ ਤੋਂ ਲੈ ਕੇ ਵੱਡੀ ਹਰ ਚੀਜ਼। ਤੇ ਚੱਲੀਏ ਆਪਾਂ, ਆਹ ਤਾਰ ਪਾਉਣੀ ਆ ਜਾ ਕੇ, ਮੋਟਰ ਦਾ ਸਟਾਰਟਰ ਨਵਾਂ ਲਾਉਣਾ, ਉਹ ਲਾਉਣੇ ਜਾ ਕੇ। ਪਹੁੰਚ ਗਏ ਆਪਾਂ ਕੰਮ ਤੇ ਜੀ। ਇੱਥੇ ਆਪਾਂ ਵੀ ਪੈਪ ਪਾਉਣਾ ਬਿਜਲੀ ਦਾ, ਤੇ ਇੱਧਰ ਪਲੰਬਰ ਲੱਗੇ ਹੋਏ ਆ, ਇਹਦਾ ਹੀ ਬਣਾਉਣ ਲੱਗਿਆ ਬਾਬਾ। ਪਲੰਬਰ ਲੱਗੇ ਹੋਏ ਆ ਬਾਈ ਹੁਣੀ। ਇੱਥੇ ਜਗ੍ਹਾ ਤੇ ਟੈਂਕੀ ਰੱਖੀ ਸੀਗੀ, ਉਹਨੂੰ ਪਾਈਪਿੰਗ ਕਰਨ ਡਏ ਆ। ਤੇ ਆ ਸੁੱਖਾ ਪਲੰਬਰ, ਸੁੱਖਿਆ ਕਿੱਦਾਂ ਫੇ?
ਵਧੀਆ ਵਧੀਆ ਭਾਈ।
ਤੇ ਆ ਸੁੱਖੇ ਦਾ ਚੇਲਾ ਨਵਾਂ। ਚੇਲੇ ਕਿੱਦਾਂ?
ਵਧੀਆ ਭਾਈ।
ਉਸਤਾਦ ਜੀ ਠੀਕ ਆ?
ਵਧੀਆ ਭਾਈ।
ਪੱਗ ਪੁੱਗ ਦਿੱਤੀ ਉਸਤਾਦ ਜੀ ਨੂੰ?
ਲੈ ਕੇ ਦੇਣੀ ਆ ਭਾਈ।
ਲੈ ਦੇ ਲੈ ਦੇ ਉਸਤਾਦ ਨੂੰ, ਬਾ ਕੰਮ ਫੇਸ ਕਰਾਉਣਾ ਇਹਨੇ, ਬਹੁਤ ਲੁੱਚਾ ਇਹ। ਇਹ ਉਸਤਾਦ ਧਾਰਨਾ ਪੈਂਦਾ, ਰੁਪਈਆ ਵੀ ਗਿਆਰਾਂ ਸੌ ਦੇਣਾ ਪੈਣਾ ਆ।
ਦਿੰਦੇ ਭਾਈ ਨੂੰ ਪੈਸੇ।
ਐ ਓਏ ਸੁੱਖੇ, ਹਨਾ ਮਾਮਾ ਗਿਆਰਾਂ ਹਜ਼ਾਰ ਨਹੀਂ ਕਿਹਾ ਤੂੰ, ਗਿਆਰਾਂ ਸੌ ਹੀ ਕਿਹਾ, ਕੰਮ ਖਾਣਾ ਸਾਰੀ ਉਮਰ ਲਈ ਤੈਨੂੰ। ਤੇ ਬਾਈ ਹੁਣੀ ਲੱਗੇ ਪੱਧਰੇ ਖੇਤਾਂ ਦੇ ਵਿੱਚ ਆਪਾਂ ਲੱਗੇ ਹੋਏ ਆ। ਬੱਦਲ ਵੀ ਹੋ ਰਿਹਾ ਤੇ ਧੁੱਪ ਵੀ ਨਿਕਲੀ ਹੋਈ ਆ, ਗਰਮੀ ਲੱਗ ਰਹੀ ਆ ਹਨਾ। ਮੁੰਡਾ ਦੇਖ ਲਓ ਕੰਮ 'ਚ ਭਿੱਜਿਆ ਪਿਆ ਆ। ਤੇ ਆਪਾਂ ਵੀ ਕਰ ਲਈਏ ਆਪਣੀ ਪਾਈਪਿੰਗ। ਉਹ ਪਈ ਆ ਮੋਟਰ, ਤੇ ਮੋਟਰ ਤੋਂ ਪਾਈਪ ਪਾ ਕੇ ਉਹਦੀ ਤਾਰ ਲਿਜਾਣੀ ਆ ਉੱਥੇ, ਉਹ ਝਰੀ ਮਾਰ ਲਈਏ ਹੁਣ ਪਹਿਲਾਂ, ਤੇ ਸਾਰਾ ਕੰਮ ਕਾਰ ਕਰਕੇ ਤਾਂ ਫਿਰ ਤੁਹਾਨੂੰ ਦਿਖਾਉਂਦੇ ਆ ਕਿਹੋ ਜੀ ਕਾਰਵਾਈ ਆ। ਇੱਧਰ ਅੰਦਰ ਲਾਵਾਂਗੇ ਸਟਾਰਟਰ ਇਹਦਾ, ਤੇ ਸਟਾਰਟਰ ਲਾ ਕੇ ਫਿਰ ਕਰਦੇ ਅਗਲੀ ਗੱਲਬਾਤ। ਲਓ ਜੀ, ਆਪਣਾ ਕੰਮ ਹੋ ਗਿਆ ਫਿਨਿਸ਼। ਇੱਥੇ ਆਪਾਂ ਜਿਹੜੀ ਮੋਟਰ ਦੀ ਤਾਰ ਪਾਉਣੀ ਸੀ ਪਾਤੀ ਅੰਡਰਗਰਾਉਂਡ। ਆਹ ਦੇਖੋ ਪੈਪ ਪਾ ਕੇ ਤੇ ਮੋਟਰ ਦੀ ਤਾਰ ਉਹ ਚਲ ਗਈ ਅੰਡਰਗਰਾਉਂਡ। ਉੱਥੇ ਦੇ ਪਲੰਬਰਾਂ ਦਾ ਕੰਮ ਹਲੇ ਬਾਕੀ ਆ, ਤੇ ਅੰਦਰ ਲੱਗ ਗਿਆ ਆਪਣਾ ਸਟਾਰਟਰ। ਆਹ ਲਓ ਜੀ, ਪੱਕਾ ਕੰਮ ਹੋ ਗਿਆ, ਸਟਾਰਟਰ ਲੱਗ ਗਿਆ ਤੇ ਇੱਧਰ ਐਮ ਸੀ ਬੀ ਦਾ ਤੇ ਓਕੇ ਰਿਪੋਰਟਾਂ ਹੋ ਗਈਆਂ ਪੂਰੀਆਂ। ਤੇ ਆਪਾਂ ਚੱਲੀਏ ਦੂਜੀ ਸਾਈਡ ਤੇ, ਭਾਰਤਵਾਜੀਆਂ ਜਾਣਾ ਜੀ ਹੁਣ। ਤੇ ਇੱਧਰ ਆਪਣੇ ਪਲੰਬਰ ਵੀਰ ਲੱਗੇ ਹੋਏ ਆ ਠਾ ਠਾ ਕੰਮ ਕਰਨ। ਉਹ ਹੋ ਜੂ ਤੁਹਾਡਾ ਅੱਜ ਅੱਜ ਨਿਬੜ ਜੂਗਾ। ਇਹ ਤਾਂ ਚੇਲੇ ਭਾਈ ਦੇ ਬਹੁਤ ਹੱਸਦੇ ਬਹੁਤ ਇਹਦੇ ਵੱਲ ਦੇਖ ਕੇ। ਉਸਤਾਦ ਤੁਹਾਡਾ ਇਦਾਂ ਹੱਥ ਕੋਈ ਜੋਕਰ ਹੈ ਯਾਰ ਇਹ। ਹੈਲੋ, ਉਹ ਹੈਲੋ ਵੀਰ, ਚੌਂਚ ਜੀ ਬਣਾਈ ਆ ਤੇ ਪਿੱਛੇ ਵਾਲਾਂ ਦੀ ਹੱਸ ਦਸਤਾ ਤੇਰਾ ਉਸਤਾਦ ਆ ਯਾਰ, ਜੋਕਰ ਥੋੜ੍ਹਾ ਉਹ। ਦਿਖਾ ਤਾਂ ਕੈਮਰੇ, ਜੋਕਰ ਵਰਗਾ ਤਾਂ ਨਹੀਂ ਇਹ। ਨਹੀਂ ਯਾਰ, ਇਹਨੇ ਠੀਕ ਆ ਸੁੱਖੇ, ਸਹੀ ਆ ਤੂੰ ਯਾਰ। ਇਹ ਉਹਦੇ ਹੱਥ ਰਹਿੰਦੇ ਆ। ਲਓ ਜੀ, ਆਪਾਂ ਚੱਲਦੇ ਆਪਣੀ ਦੂਜੀ ਸਾਈਡ ਤੇ, ਆਪਣਾ ਕੰਮ ਇੱਥੇ ਫਿਨਿਸ਼ ਆ। ਫਿਰ ਤੁਹਾਨੂੰ ਦੁਬਾਰਾ ਲੈ ਕੇ ਚੱਲਾਂਗੇ ਲੰਗਰ ਤੇ, ਤੇ ਆਪਾਂ ਚੱਲਦੇ ਦੂਜੀ ਸਾਈਡ ਤੇ। ਬਾਈ ਜੀ, ਮੋਟਰਸਾਈਕਲ ਤੇ ਆਉਣਾ ਆਪਣਾ ਹੋ ਗਿਆ ਕੈਂਸਲ ਤੇ ਆਪਣੀ ਗੱਡੀ ਖੜੀ ਆ। ਉਹ ਬਾਈ ਹੁਣੀ ਖੜੇ ਨੋਵਾ ਦੇ ਵਿੱਚ ਵੇਟ ਕਰ ਰਹੇ ਆ ਤੇ ਆਪਾਂ ਆਏ ਆ ਰੋਡਵੇ ਦੀ ਬੱਸ 'ਚ, ਤੇ ਇਹ ਬਾਈ ਹੁਣੀ ਆਪਣੀ ਵੇਟ ਕਰਦੇ ਪਏ ਆ। ਬਹਿ ਕੇ ਚੱਲਦੇ ਆ, ਹੁਣ ਲਾਈਟਾਂ ਮਾਰ ਰਹੇ ਆ। ਦੇਖਦੇ ਆ ਗੱਡੀ 'ਚ ਕਿਹੜੇ ਕਿਹੜੇ ਸਰਦਾਰ ਜੀ ਬੈਠੇ ਆ। ਉਹ ਗੱਡੀ ਰੋਕ ਭਾਈਆ। ਲੈ ਉਧਰੋਂ ਇੱਧਰ ਨੂੰ ਆਇਆ ਯਾਰ, ਕਿੱਦਾਂ ਦੇ ਬੰਦੇ ਆ, ਗੱਡੀ ਨਹੀਂ ਰੋਕਦੇ ਇੱਕ ਤਾਂ। ਉਹ ਰੋਕ ਲੋ, ਰੋਕ ਲੋ, ਬੰਦੇ ਵਾਂਗੂ ਰੋਕ ਜਾ। ਖੋਲੋ ਯਾਰ, ਗਰਮੀ ਬਹੁਤ ਬਾਹਰ। ਅੱਛਾ, ਤੁਸੀਂ ਹਟਦੇ ਨਹੀਂ ਵਿਆ। ਦੇਖ ਲਓ, ਆ ਬੰਦੇ ਬੈਠੇ ਵਿੱਚ ਆ। ਸਨੀ ਸਾਡਾ ਬਾਈ ਇੱਧਰ, ਸੁਖਿੰਦਰ ਸਿੰਘ, ਸਤਵੀਰ ਸਿੰਘ, ਕਿੱਦਾਂ ਬਈ?
ਹੁਣ ਕਰਨਾ ਕੀ ਹੈ ਯਾਰ ਭਰਾ?
ਖਾਲਸਾ, ਵਾਹਿਗੁਰੂ ਜੀ ਫਤਿਹ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਐਲਤਾ ਕਰਦੇ ਤੁਸੀਂ ਯਾਰ, ਮੇਰੇ ਨਾਲ ਗਰੀਬ ਨਾ ਸਾਧੂ ਬੰਦਾ ਮੈਂ ਯਾਰ
ਬੈਠੋ ਆ।
ਬਾਬਾ ਜੀ ਰਾਜੇ ਆ ਤੇਰੇ ਲਈ ਬਦਾਮ ਲਿਆਂਦੇ ਯਾਰ, ਤੈਨੂੰ ਪਿਲਾਉਣ ਲਈ ਆ ਤੇ ਬਦਾਮ।
ਤੁਸੀਂ। ਲੈ ਲੈ ਬਦਾਮ,
ਮੈਂ ਕਿਹਾ ਬੰਦਾ ਗਰਮੀ ਚ ਆਉਂਦਾ।
ਇੰਨੀ ਯਾਰ ਵਿੱਚ ਅੰਦਰ ਗਰਮੀ ਆ।
ਆ ਫੜੋ ਹੁਣ ਪੀਓ ਬਾਬਾ ਜੀ।
ਲਓ ਜੀ, ਬੰਦਿਆਂ ਨੇ ਆਹ ਦੇਖੋ ਨਾਲ ਸਾਨੂੰ ਅਮੂਲ ਦਾ ਬਦਾਮ ਸ਼ੇਕ ਲਿਆਂਦਾ ਆ। ਹੋਰ ਵੀ ਕਿੱਦਾਂ ਸਿਹਤਾਂ? ਮੁੰਡੇ ਨੇ ਨਵੀਂ ਆ ਸ਼ਰਟ ਪਾਈ ਆ, ਪੈਂਟ ਸ਼ਰਟ, ਵਾਹ ਬਈ ਵਾਹ। ਹਾਂ, ਯੂਡੀਓ ਯੂਡੀਓ ਦੀ ਸ਼ਾਪਿੰਗ।
ਓਏ, ਇਦਾਂ ਨਹੀਂ ਦੱਸੀ ਜਾਂਦਾ, ਬੰਦ ਕਰ ਇਹਨੂੰ। ਭੈਣ ਦੇ ਵੀਰੋ, ਤੁਸੀਂ ਤਾਂ ਭੇਦ ਖੋਲੀ ਜਾਂਦੇ। ਇਹ ਨਹੀਂ ਪਾਉਣੀ ਉਹ ਮਜ਼ਾਕ।
ਆਪਾਂ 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 ਯਾਰ ਸੇਲ ਥੋੜੋ ਪਾਈ ਆ, ਸੇਲ ਥੋੜੋ ਇਹ ਇਹ ਸੇਲ ਥੋੜੋ ਯਾਰ, ਇਹ ਸੇਲ ਥੋੜੋ ਵਾ ਪਰ।
ਨਹੀਂ ਯਾਰ, ਭਾਵੇਂ ਅਸੀਂ ਨਹੀਂ, ਪਰ ਇਸ ਟਾਈਮ ਤਾਂ ਸੇਲ ਚੱਲਦੀ ਆ ਨਾ।
ਲਓ ਜੀ, ਹੁਣ ਆਪਾਂ ਚੱਲਦੇ ਪਹਿਲਾਂ ਦੁਕਾਨ ਨੂੰ, ਦੁਕਾਨ ਨੂੰ ਜਾਵਾਂਗੇ ਭਾਰਤ ਵਾਜੀਆਂ ਤੇ ਜਾ ਕੇ ਕੰਮ ਦਾ ਮੁਆਇਨਾ ਲਈਏ ਕਿੱਥੇ ਤੱਕ ਪਹੁੰਚਿਆ ਸਰੀਏ ਵਾਲੇ ਦਾ ਕੰਮ, ਤੇ ਫੇਰ ਕਰਦੇ ਅਗਲੀ ਗੱਲਬਾਤ। ਜਦ ਤੱਕ ਆਪਾਂ ਠੰਡੇ ਹੋ ਲਈਏ ਅਮੂਲ ਦਾ ਬਦਾਮ ਸ਼ੇਕ ਪੀ ਕੇ। ਠੀਕ ਆ ਬਾਈ, ਓਕੇ ਜੀ।
ਹਾਂਜੀ,
ਆਪਾਂ ਪਹੁੰਚ ਗਏ ਆਪਣੀ ਦੁਕਾਨ ਤੇ, ਸਤਵੀਰ ਆਰਟ ਗਲਾਸ ਦੀ ਦੁਕਾਨ ਜਿਹਦੀ ਇਹਦਾ ਓਪਨਿੰਗ ਕੀਤੀ ਸੀ। ਨੀਲਾ ਨਿਸ਼ਾਨ ਸਾਹਿਬ ਝੂਲ ਰਿਹਾ ਆ ਮਹਾਰਾਜ ਦੀ ਕਿਰਪਾ ਦੇ ਨਾਲ। ਆਹ ਤੇ ਆਹ ਦੁਕਾਨਾਂ ਸੀ, ਇਹ ਬਾਈ ਹੁਣਾਂ ਨੇ ਆ ਕੇ ਫਰਨੀਚਰ ਵਾਲੇ ਲੈ ਲਈ ਨੂੰ ਦੱਸਿਆ ਸੀਗਾ। ਇੱਥੇ ਵੀ ਤੁਹਾਨੂੰ ਵੱਡਾ ਸ਼ੋਰੂਮ ਆਉਣ ਵਾਲੇ ਟਾਈਮ 'ਚ ਮਿਲੂਗਾ, ਫਰਨੀਚਰ ਦਾ ਸਾਰਾ ਸਮਾਨ ਤੁਹਾਨੂੰ ਇੱਕੋ ਜਗ੍ਹਾ। ਕਿਉਂ ਜੀ?
ਬਿਲਕੁਲ ਸਾਰਾ ਕੁਝ ਇਹਨਾਂ ਤਾਂ ਹੁਣ ਲਗਭਗ ਰੱਖ ਹੀ ਲਿਆ ਅੰਦਰ ਇਲੈਕਟ੍ਰੀਸ਼ਨ ਸਮਾਨ ਸਾਰਾ, ਫਰਿੱਜਾਂ ਹੋ ਗਿਆ।
ਆਹ ਦੁਕਾਨਾਂ 'ਚ ਆਪਣੀਆਂ ਜੇ ਹੁਣ ਲੱਗ ਗਿਆ ਇਲੈਕਟ੍ਰੀਕਲ ਦਾ ਸਮਾਨ ਵੀ ਕੋਲ ਹੀ ਆ ਬਾਈ ਹੁਣਾਂ ਦੇ ਸਾਰਾ ਕੁਝ। ਤੇ ਆਹ ਦੇਖੋ, ਚਾਹ ਚੜ ਗਿਆ, ਮਤਲਬ ਵੀਡੀਓ ਬਣਦੀ ਆ, ਆ ਗਿਆ ਬਾਹਰ। ਹਾਂ ਬਾਈ, ਕਿੰਨੀ ਦੇਰ ਤੱਕ ਸ਼ੋਰੂਮ ਮਿਲ ਜੂ ਜਨਤਾ ਨੂੰ?
ਬਸ ਦੀਵਾਲੀ ਤੋਂ ਬਾਅਦ।
ਦੀਵਾਲੀ ਤੋਂ ਬਾਅਦ।
ਹਾਂਜੀ ਹਾਂਜੀ।
ਲਓ ਜੀ, ਆਹ ਵਾਲੀ ਦੀਵਾਲੀ ਠੋਕ ਕੇ ਕਹਿੰਦੇ ਲਾ ਕੇ ਤਾਂ ਫੇਰ ਇੱਥੇ ਸ਼ੋਰੂਮ ਖੜਾ ਕਰਨਾ ਆ ਤੇ ਤੁਹਾਨੂੰ ਸਾਰੀ ਵੀਡੀਓ ਵੀ ਦਿਖਾਵਾਂਗੇ ਜਦੋਂ ਓਪਨਿੰਗ ਹੋਣੀ।
ਹਾਂਜੀ ਹਾਂਜੀ।
ਕਿਉਂ ਬਾਈ, ਠੀਕ ਹੈ ਨਾ?
ਹੋਰ ਹੋਰ ਦੀਵਾਲੀ ਤੋਂ ਬਾਅਦ ਸਾਰਾ ਬਲੌਗ ਆਊਗਾ, ਪੂਰਾ ਬਲੌਗ।
ਪੂਰਾ ਬਲੌਗ ਆਊਗਾ। ਹੋਰ ਆਫਰ ਉਫਰ ਕੀ ਲੱਗੀ ਆ ਹੁਣ?
ਆਫਰ ਆਪਾਂ ਲਾਤੀ ਦਾਜ ਦਾ ਸਮਾਨ ਇਕੱਤੀ ਹਜ਼ਾਰ ਦਾ।
ਅੱਛਾ, ਦਾਜ ਦਾ ਸਾਰਾ ਸਮਾਨ ਇਕੱਤੀ ਹਜ਼ਾਰ ਦਾ।
ਹੋਰ ਉਹ ਏਸੀ ਡੇਢ ਟਨ ਦਾ ਉਨੱਤੀ ਹਜ਼ਾਰ ਦਾ ਤੇ ਬੈੱਡ ਪਚਾਸੀ ਸੌ।
ਅੱਛਾ ਜੀ, ਕਿਆ ਬਾਤ ਹੈ। ਲਓ ਜੀ, ਇਹ ਇੱਕ ਦੋ ਦਿਨ ਤੁਹਾਨੂੰ ਵਧੀਆ ਇੱਕ ਵੀਡੀਓ ਦੱਸਦੇ, ਸਾਰੀਆਂ ਆਫਰਾਂ ਆਰ ਕੇ ਫਰਨੀਚਰ ਦੀਆਂ ਤੁਹਾਨੂੰ ਦੱਸਾਂਗੇ ਉਹਦੇ 'ਚ। ਤੇ ਬਾਈ ਹੁਣਾਂ ਦੇ ਪਹੁੰਚੋ, ਦਾਜ ਦਾ ਸਾਰਾ ਸਮਾਨ ਇਕੱਤੀ ਹਜ਼ਾਰ ਦਾ ਲੈ ਕੇ ਲਾਇਆ ਹੋਣਾ ਬਾਈ ਹੁਣਾਂ ਨੇ। ਤੇ ਚੱਲੀਏ ਆਪਾਂ ਦੁਕਾਨ ਦੇ ਅੰਦਰ, ਸੈਟਿੰਗ ਤੁਹਾਨੂੰ ਸਾਰੀ ਦਿਖਾਉਂਦੇ ਦੁਕਾਨ ਦੀ। ਬਿਲਕੁਲ ਪੰਚਾਇਤ ਘਰ ਦੇ ਸਾਹਮਣੇ ਆਪਣੀ ਦੁਕਾਨ ਆ ਜੀ ਸ਼ੀਸ਼ੇ ਦੀ, ਸਤਵੀਰ ਆਰਟ ਗਲਾਸ। ਤੇ ਆਹ ਨਵਾਂ ਬਾਊ ਆਇਆ ਆ, ਕੂਲਰ ਦੇ ਮੂਹਰੇ ਬੈਠਾ ਘੁੰਮਣ ਵਾਲੀ ਕੁਰਸੀ ਤੇ। ਆਹ ਸੈੱਟ ਲਾਇਆ ਜੀ ਹਲੇ ਆਪਾਂ ਇੱਕੋ ਦੁਕਾਨ ਦੇ ਵਿੱਚ ਸਾਰਾ ਸ਼ੀਸ਼ਾ ਅੱਠ ਐਮ ਦਾ, ਪੰਜ ਐਮ ਦਾ, ਤਿੰਨ ਐਮ ਸਾਰਾ ਆਪਣੇ ਕੋਲ, ਬਲੈਕ ਤੇ ਵਾਈਟ ਲੁਕਿੰਗ ਮਿਰਰ ਸਾਰਾ ਅਵੇਲੇਬਲ ਆ ਜੀ। ਸੈਟਿੰਗ ਹੋ ਗਈ ਬਹੁਤ ਵਧੀਆ। ਤੇ ਹੁਣ ਤੁਹਾਨੂੰ ਲੈ ਕੇ ਚੱਲੀਏ ਭਾਰਤਵਾਜੀਆਂ। ਹੁਣ ਆਪਣਾ ਡਰਾਈਵਰ ਲੈ ਕੇ ਚੱਲੂਗਾ ਆਪਾਂ ਨੂੰ ਭਰਾ।
ਉਹਦਾ ਡਰਾਈਵਰ ਭੈਣ ਦਾ ਮੇਰਾ ਭਰਾ ਆ ਮੈਂ।
ਤੇ ਡਰਾਈਵਰ ਦਾ ਗੱਡੀ ਤਾਂ ਚਲਾਉਣੀ ਆ, ਗੱਡੀ ਨਹੀਂ ਚਲਾਉਣੀ ਤੇ ਗੱਡੀ ਡਰਾਈਵਰ ਹੀ ਚਲਾਉਂਦਾ ਹੁੰਦਾ ਯਾਰ, ਆਹ ਕਿਹੜੀ ਗੱਲ ਆ।
ਆ ਫਾੜ ਫੇ ਚਾਬੀ, ਚਲਾ ਗੱਡੀ, ਮੈਂ ਬਹਿੰਦਾ ਇਧਰਲੇ ਪਾਸੇ। ਗੱਡੀ ਚਲਾਉਣੀ ਆ।
ਮੁੰਡਾ ਗੁੱਸਾ ਕਰ ਗਿਆ। ਤੇ ਹੁਣ ਆਪਾਂ ਕੰਮ ਦੇਖਣ ਚੱਲੀਏ ਭਾਰਤਵਾਜੀਆਂ ਭਾਈ। ਖੋਲਦੇ ਖੋਲਦੇ ਸ਼ਾਬਾਸ਼। ਹਾਂ ਜੀ, ਭਾਰਤਵਾਜੀਆਂ ਪਹੁੰਚ ਗਏ ਆਪਾਂ। ਹੁਣ ਆਪਾਂ ਚੱਲਦੇ ਸਾਈਡ ਤੇ ਤੇ ਜਾ ਕੇ ਦੇਖਦੇ ਹਾਂ ਹਾਲਾਤ ਕਿ ਸਰੀਏ ਵਾਲਾ ਦਾ ਕਿੰਨਾ ਕੰਮ ਹੋ ਗਿਆ ਤੇ ਆਪਣਾ ਕੰਮ ਕਦੋਂ ਸ਼ੁਰੂ ਹੋਊਗਾ। ਇੱਥੋਂ ਮੋੜ ਲਓ ਬਾਈ, ਇੱਥੋਂ ਮੋੜ ਲਓ ਜੀ। ਸਾਈਡ ਤੇ ਪਹੁੰਚ ਗਏ, ਸਰੀਏ ਵਾਲੇ ਆਪਣਾ ਕੰਮ ਕਰੀ ਜਾਂਦੇ ਆ। ਤੇ ਉਹ ਵੱਡ ਵੱਡ ਲੰਮਾ ਪਿਆ ਸਰੀਆ, ਤੇ ਨਾਲ ਹੀ ਗੁਰੂ ਘਰ, ਤੇ ਨਾਲ ਹੀ ਆਹ ਬਣਦੀ ਕੋਠੀ, ਦੂਜਾ ਲੈਂਟਰ ਆ ਆਪਣਾ। ਹੋਰ ਬਾਈ ਜੀ ਕੀ ਹਾਲ ਚਾਲ ਆ? ਬੰਨੀ ਜਾਂਦੇ ਸਰੀਆ ਬਾਜੂ ਅੱਜ ਬਾਬੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ? ਹੋਰ ਗਰਮੀ ਅੱਜ ਫੇਰ ਤੂੰ ਹਿਸਾਬ ਦੀ ਅੱਜ ਤਾਂ ਨਾ ਸਾਹ ਜਿਹਾ ਆਉਂਦਾ ਮਾੜਾ ਜਿਹਾ, ਪਾਣੀ ਪੀਏ ਠੰਡਾ ਹੈ।
ਹਾਂਜੀ, ਪੀਓ ਭਾਜੀ।
ਇਹ ਕਿੱਦਾਂ ਅੱਜ ਹੋ ਜੂ?
ਹਾਂਜੀ ਹਾਂਜੀ, ਹੋ ਜਾਣਾ।
ਅੱਜ ਹੋ ਜੂ ਨਾ, ਕੱਲ ਨੂੰ ਆਪਣਾ ਕੰਮ ਚੱਲਦਾ।
ਹਾਂਜੀ ਹਾਂਜੀ, ਕਿੱਥੇ ਰੱਖੇ ਬੋਤਲਾਂ?
ਠੀਕ ਆ, ਲਓ ਜੀ ਕੱਲ ਨੂੰ ਆਪਣਾ ਕੰਮ ਚੱਲੂਗਾ। ਤੁਹਾਨੂੰ ਲੈ ਕੇ ਚੱਲਦੇ ਉੱਤੇ ਨਾਲੇ ਤਾਂ। ਤੇ ਪਹਿਲਾ ਲੈਂਟਰ ਆ ਦੇਖੋ, ਇਹ ਤੋਂ ਬਾਅਦ ਝਰੀਆਂ ਦਾ ਕੰਮ ਸ਼ੁਰੂ ਹੋ ਜਾਣਾ ਆ। ਇੰਨੀ ਮਿਹਨਤ ਨਾਲ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਬਣਾਈ ਦੀਆਂ ਜੀ, ਜਿਹੜੇ ਬਲੌਗ ਬਣਦੇ ਆ ਕੰਮ ਦੇ ਵਿੱਚ ਹੀ। ਤੇ ਫਿਰ ਝਰੀਆਂ ਦਾ ਕੰਮ ਸ਼ੁਰੂ ਹੋ ਜਾਣਾ ਨਾਲ ਹੀ। ਤੇ ਇੱਥੇ ਵੀ ਦੋ ਦਿਨ ਆ ਕੇ ਝਰੀਆਂ ਝੁਰੀਆਂ ਮਾਰ ਕੇ ਪਲਾਸਟਰ ਲਈ ਤਿਆਰੀਆਂ ਕਰਨੀਆਂ। ਅੱਛਾ, ਪਲੰਬਰ ਭਾਜੀ ਕੰਮ ਕਰ ਵੀ ਗਏ ਆਪਣਾ, ਕਿਆ ਬਾਤ ਆ ਬਾਬਾ ਜੀ, ਫਾਸਟ ਹੈ ਕੰਮ ਆਪਣਾ, ਮੇਰਾ ਹੀ ਲੇਟ ਹੈਗਾ ਮੇਰਾ ਮਤਲਬ ਹੈ। ਚਲੋ ਕੋਈ ਗੱਲ ਨਹੀਂ, ਕੱਢ ਦਿੰਦੇ ਵੀ ਕੰਡਾ। ਕਿਉਂ ਜੀ? ਲਓ ਜੀ,
ਬੰਦਾ ਕੱਢਣੇ ਨੂੰ ਜੱਟ ਵਿੱਚ ਜ਼ੋਰ ਬਾਲਾ ਸੀ ਹੈ।
ਹੋਰ ਦੀਆਂ ਨਹੀਂ ਨਹੀਂ ਆਪਾਂ ਚੱਕ ਦੇਣਾ ਕੰਮ, ਕੋਈ ਨੀ, ਦੋ ਤਿੰਨ ਦਿਨਾਂ ਠੋਕ ਕੇ ਲਾ ਕੇ ਨਾ।
ਕਰੀਆਂ ਮਾਰਦੇ ਹੋ।
ਹੋਰ ਹੋਰ ਨਹੀਂ ਕਰਨਾ ਪੈਣਾ ਬਾਬੇ, ਇਹਨਾਂ ਨੇ ਪਲਾਸਟਰ ਕਰਨਾ ਹੁਣ ਬਾਅਦ ਚ ਨਾ।
ਹੂੰ, ਜਦੋਂ ਰੈਂਟ ਪੈ ਗਿਆ।
ਆਹ ਲਓ ਜੀ, ਉੱਪਰ ਵਾਲਾ ਹਿਸਾਬ ਤਾਂ ਇਦਾਂ ਦਾ ਆ, ਥੱਲੇ ਵਾਲਾ ਨਕਸ਼ਾ ਸੇਮ ਉੱਪਰ ਆ। ਪਿੱਛੇ ਰੂਮ ਆਹ, ਲੌਬੀ ਤੇ ਇੱਕ ਰੂਮ ਇੱਧਰ ਬਣ ਗਿਆ ਤੇ ਤੇ ਛੋਟੀ ਜਿਹੀ ਕਿਚਨ ਹੈ ਸਾਈਡ ਤੇ, ਤੇ ਆਹ ਆ ਗਿਆ ਬਾਥਰੂਮ ਤੇ ਇੱਥੋਂ ਉੱਪਰ ਲਈ ਜਾਂਦੀਆਂ ਪੌੜੀਆਂ।
ਰਵਾਨਗੀ।
ਆਹ ਲਓ ਜੀ, ਆਹ ਪਹੁੰਚ ਗਏ ਆਪਾਂ ਦੂਜੀ ਮੰਜ਼ਿਲ ਤੇ, ਤੇ ਬੀਮ ਟਿਕੇ ਹੋਏ ਆ, ਸਰੀਆ ਲੰਮਾ ਪਾਈ ਜਾਂਦੇ ਆ ਤੇ ਆਪਣਾ ਕੰਮ ਚੱਲੂ ਕੱਲ੍ਹ ਨੂੰ ਜੀ। ਤੇ ਬਾਈ ਨੇ ਕੰਮ ਖਿੱਚਤਾ, ਪਲੰਬਰ ਬਾਈ ਨੇ। ਆਹ ਦੇਖ ਲਓ, ਪੈ ਐਨ ਲਾਤੇ ਟਿਕਾਣੇ। ਚਲੋ ਹੁਣ ਆਪਾਂ ਆਪਣਾ ਸਮਾਨ ਲਿਖ ਲਈਏ ਤੇ ਫੇਰ ਕਰਦੇ ਅਗਲੀ ਗੱਲਬਾਤ।
ਵਾਪਸ।
ਬਾਈ ਜੀ ਭਾਰਤਵਾਦੀਆਂ ਤੋਂ ਕੰਮ ਦੇ ਕੇ ਆ ਕੇ ਵਾਪਸ, ਤੇ ਆਪਣਾ ਕੰਮ ਚੱਲੂ ਕੱਲ੍ਹ ਨੂੰ। ਤੇ ਵਾਪਸ ਜੰਡਿਆਲੇ ਆ ਗਏ, ਰੌਣਕਾਂ ਲੱਗੀਆਂ ਜੰਡਿਆਲੇ। ਇੱਧਰ ਆਪਣੇ ਵੀਰ ਛੋਟਾ ਡਰਾਈਵਰ ਨਹੀਂ ਕਹਿਣਾ, ਗੁੱਸਾ ਕਰਦਾ ਮੁੰਡਾ ਛੋਟਾ। ਦੇਖ ਕਿੱਡਾ ਕਾਲਾ ਉੱਪਰ ਦੀ ਆਉਣ ਡਿਆ ਯਾਰ, ਪਟਾਕਾ ਪੈਣਾ ਸੀ ਇਹਦਾ ਹੁਣੇ ਹੀ। ਹਨਾ ਬਾਬਾ, ਕਿੱਡਾ ਕਾਲੀ ਕ੍ਰਾਸ ਕਰਨ ਦੇ ਰਸਤਾ ਹੈਗਾ ਯਾਰ।
ਟਾਕਾ ਪੂਰਾ।
ਬਾਈ ਸੇਫ ਡਰਾਈਵ ਕਰਿਆ ਕਰੋ, ਸੇਫ ਡਰਾਈਵ ਭਰਾਵਾ।
ਤੁਸੀਂ ਹੌਲੀ ਹੌਲੀ
ਮੋੜ ਮੋੜ ਹੁੰਦਾ, ਚੌਂਕ ਹੁੰਦਾ, ਹਿਸਾਬ ਜਿਹਾ ਨਾਲ ਚੱਲਿਆ ਕਰੋ।
ਧਿਆਨ ਨਾਲ, ਜ਼ਿੰਦਗੀ ਬੜੀ ਅਨਮੋਲ ਆ।
ਆਹੋ, ਬਹੁਤ ਅਨਮੋਲ ਆ, ਮੈਂ ਇਹਨੂੰ ਵੀ ਇਹੀ ਸਮਝਾਉਂਦਾ ਹੁੰਦਾ ਬਾਈ ਨੂੰ ਵੀ। ਤੇ ਹੁਣ ਆਪਾਂ ਮਾਰਕੀਟ ਤੋਂ ਕੁਝ ਲੈਨੇ ਆ।
ਖਾਣ ਨੂੰ।
ਭਾਜੀ ਭੁੱਖ ਲੱਗੀ ਸੱਚੀ ਯਾਰ, ਕੋਈ ਡਰਿੰਕ ਲੈਨੇ, ਫੇਰ ਤੁਹਾਨੂੰ ਲੈ ਕੇ ਚੱਲਦੇ ਲੰਗਰ ਤੇ ਨਾ ਧੀਨਾ ਦਰਸ਼ਨ ਮੇਲੇ ਕਰਾਈਏ, ਪ੍ਰਸ਼ਾਦਾ ਚੱਲਦਾ ਹੋਣਾ ਆ।
ਬਿਲਕੁਲ।
ਤੇ ਜਾ ਕੇ ਆਪਾਂ ਮਿਲਦੇ ਤੁਹਾਨੂੰ ਲੰਗਰਾਂ ਤੇ। ਹੁਣ ਆਏ ਆ ਮਾਰਕੀਟ ਸੈਵਨ ਹੈਵਨ, ਇੱਥੋਂ ਬਾਈ ਕੋਲੋਂ ਕੁਛ ਖਾਣ ਪੀਣ ਨੂੰ ਲੈਨੇ ਆ। ਤੇ ਸਾਰਾ ਹੋਲਸੇਲ ਦਾ ਜੰਡਿਆਲੇ ਜਿਹੜਾ ਸਮਾਨ ਹੈ ਸਾਰਾ ਇੱਥੇ ਮਿਲ ਜਾਂਦਾ ਆ।
ਲਹੂ ਪੀਤਾ ਉਹਨਾਂ ਨੇ ਸਾਡਾ।
ਤੁਸੀਂ ਕਦੇ ਜੰਡਿਆਲੇ ਤੋਂ ਹੋਵੋਗੇ ਤਾਂ ਜ਼ਰੂਰ ਵਿਜ਼ਿਟ ਕਰੋ ਤੇ ਸਸਤੇ ਰੇਟਾਂ ਤੇ ਮਿਲਦਾ ਆ। ਕਿਉਂ ਜੀ? ਤੇ ਤੁਹਾਨੂੰ ਮਾਰਕੀਟ 'ਚ ਬਾਈ ਹੁਣੀ ਮਿਲਣਗੇ ਆਉਂਦਿਆਂ ਨੂੰ। ਕਿੱਦਾਂ ਬਾਈ ਜੀ?
ਇਹ ਆਪਣਾ ਫਿਲਮ ਹੈ।
ਕਹਿੰਦੇ ਸਸਤਾ ਸਮਾਨ ਮਿਲਦਾ, ਸਹੀ ਗੱਲ ਆ? ਪੱਕੀ ਗੱਲ ਆ?
ਪੱਕੀ ਗੱਲ ਆ।
ਅੱਛਾ, ਆਹ ਸੇਲ ਤੇ ਲੱਗਾ ਹੋਇਆ ਸਾਰਾ ਸਮਾਨ ਦੇਖੋ ਜੀ, ਆਉਂਦੇ ਹੀ ਐਂਟਰੀ ਤੇ ਤੁਹਾਨੂੰ ਮਿਲ ਜਾਣਾ ਆ। ਇਹ ਆਫਰ ਲੱਗੀ ਹੋਈਆਂ ਸਾਰੀਆਂ, ਇੱਕ ਨਾ ਇੱਕ ਫ੍ਰੀ ਆ।
ਇੱਕ ਨਾ ਇੱਕ ਫ੍ਰੀ। ਹਾਂਜੀ, ਆ ਸਾਰਾ ਸਮਾਨ ਇੱਕ ਨਾ ਇੱਕ ਫ੍ਰੀ।
ਕਿਆ ਬਾਤ ਹੈ, ਕਹਿੰਦੇ ਇੱਕ ਨਾ ਇੱਕ ਫ੍ਰੀ ਕਰਤਾ ਆ। ਆ ਲਓ, ਹਰ ਚੀਜ਼ ਇੱਥੇ ਪਈ ਆ ਤੇ ਬਹੁਤ ਵਧੀਆ ਮਾਰਕੀਟ ਆ, ਕਦੀ ਵੀ ਵਿਜ਼ਿਟ ਕਰੋ ਸੈਵਨ ਹੈਵਨ ਜੰਡਿਆਲਾ ਮੰਜਕੀ। ਜਮਸ਼ੇਰ ਤੋਂ ਆਉਂਦਿਆਂ ਤੁਹਾਨੂੰ ਇਹ ਮਾਰਕੀਟ ਮਿਲ ਜਾਣੀ ਤੁਹਾਡੇ ਖੱਬੇ ਹੱਥ।
jai mata di ਭਗਤ ਜੀ, jai mata di. ਲੰਗਰ ਛਕ ਕੇ ਭਗਤ ਜੀ, ਲੰਗਰ ਛਕ ਕੇ ਸਾਈਡ ਤੇ ਗੱਡੀ ਮੋਟਰਸਾਈਕਲ ਲਾ ਲਓ ਜੀ। jai mata di.
ਕਿੰਨਾ ਤੇਰੇ ਜਾ ਕੇ ਅੱਜ ਮੈਂ ਜਾਗਿਆ,
ਕਿੰਨਾ ਤੇਰੇ ਜਾ ਕੇ ਅੱਜ ਮੈਂ ਜਾਗਿਆ, ਕਿੰਨਾ ਤੇਰੇ ਜਾ ਕੇ ਅੱਜ ਮੈਂ ਜਾਗਿਆ,
ਕਿੰਨਾ ਤੇਰੇ ਜਾ ਕੇ ਅੱਜ ਮੈਂ ਜਾਗਿਆ।